Congress ਦੇ ਸਾਬਕਾ ਪ੍ਰਧਾਨ navjot singh sidhu ਲੰਮੇ ਸਮੇਂ ਬਾਅਦ ਆਪਣੀ ਚੁੱਪੀ ਤੋੜਦੇ ਨਜ਼ਰ ਆਏ ਨੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਖਿਆ ਹੈ ਕਿ ਪੰਜਾਬ ਦੀ ਸਿਆਸਤ ਕਿਸ ਦਿਸ਼ਾ ਵੱਲ ਜਾ ਰਹੀ ਹੈ, ਇਹ ਲੋਕ ਤੈਅ ਕਰਨਗੇ। ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਸਿੱਧੂ ਨੇ ਕਿਹਾ ਕਿ ਮੈਂ ਸਿਆਸਤ ਲੋਕਾਂ ਦੀ ਭਲਾਈ ਲਈ ਕੀਤੀ, ਮੈਂ ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ, ਮੈਂ ਸਿਆਸਤ ਨਾਲ ਆਪਣੇ ਘਰ ਵਿੱਚ ਇੱਕ ਵੀ ਪੈਸਾ ਨਹੀਂ ਲਗਾਇਆ। ਇਸ ਦੇ ਨਾਲ ਹੀ ਪੱਤਰਕਾਰਾਂ ਨੇ ਜਦੋਂ ਸਿੱਧੂ ਤੋਂ ਸਵਾਲ ਕੀਤਾ ਕਿ ਉਹ ਅਜੇ ਵੀ ਕਾਂਗਰਸ ਦਾ ਹਿੱਸਾ ਹਨ, ਤਾਂ ਉਹਨਾਂ ਗੋਲਮੋਲ ਜਵਾਬ ਦਿੰਦਿਆਂ ਕਿਹਾ ਕਿ ਇਸ ਲਈ ਕੋਈ ਸਬੂਤ ਦੇਣ ਦੀ ਲੋੜ ਨਹੀਂ ਹੈ। ਹਾਲਾਂਕਿ ਇਸ ਪ੍ਰੈਸ ਕਾਨਫਰੰਸ ਦੌਰਾਨ ਸਿੱਧੂ ਸਵਾਲਾਂ ਦਾ ਸਿੱਧੇ ਤੌਰ ਤੇ ਜਵਾਬ ਦੇਣ ਤੋਂ ਬਚਦੇ ਰਹੇ ਅਤੇ ਗੋਲਮੋਲ ਗੱਲਾਂ ਕਰਕੇ ਆਪਣੀ ਗੱਲ ਰੱਖਦੇ ਰਹੇ। ਪੱਤਰਕਾਰਾਂ ਨੇ ਜਦੋਂ ਉਹਨਾਂ ਤੋਂ ਪੁੱਛਿਆ ਕਿ ਕੀ ਤੁਸੀਂ ਅਜੇ ਵੀ ਆਪਣੇ ਹਲਕੇ ਤੋਂ ਚੋਣ ਲੜੋਗੇ, ਤਾਂ ਉਹਨਾਂ ਕਿਹਾ ਕਿ ਸਿੱਧੂ ਪਰਿਵਾਰ ਕਦੇ ਵੀ ਆਪਣੀ ਜ਼ੁਬਾਨ ਤੋਂ ਪਿੱਛੇ ਨਹੀਂ ਹਟਿਆ ਹੈ। ਮੁੜ ਤੋਂ ਸਰਗਰਮ ਸਿਆਸਤ ਵਿੱਚ ਆਉਣ ਦੇ ਸਵਾਲ ਤੇ ਸਿੱਧੂ ਨੇ ਕਿਹਾ ਕਿ ਗੁਪਤ ਵਿਚਾਰ ਪ੍ਰਗਟ ਹੋ ਜਾਣ ਤਾਂ ਰਾਸ਼ਟਰ ਤਬਾਹ ਹੋ ਜਾਂਦਾ ਹੈ। ਮੈਂ ਕਦੇ ਆਵਾਂਗਾ, ਇਹ ਸਮਾਂ ਦੱਸੇਗਾ। ਜਦੋਂ ਮੈਂ ਸਿਆਸਤ ਵਿੱਚ ਆਇਆ ਸੀ ਤਾਂ ਮੈਨੂੰ ਵੀ ਨਹੀਂ ਪਤਾ ਸੀ ਸਿਆਸਤ ਖੁਦ ਖਿੱਚ ਕੇ ਲੈ ਕੇ ਆਉਂਦੀ ਹੈ। ਇਸ ਦੌਰਾਨ ਸਿੱਧੂ ਨੇ ਕਿਹਾ ਕਿ ਉਹ YouTube ਤੇ ਨਵਾਂ ਚੈਨਲ ਸ਼ੁਰੂ ਕਰਨ ਜਾ ਰਹੇ ਨੇ। ਨਵਜੋਤ ਸਿੱਧੂ ਅਫੀਸ਼ੀਅਲ ਨਾਂ ਦੇ ਚੈਨਲ ਤੇ ਉਹ ਆਪਣੇ ਨਾਲ ਸੰਬੰਧਿਤ ਹਰ ਗੱਲ ਸਾਂਝੀ ਕਰਨਗੇ। ਸਿੱਧੂ ਨੇ ਕਿਹਾ ਕਿ ਇਹ ਪਹਿਲੀ ਵਾਰ ਹੈ ਜਦੋਂ ਮੈਂ ਆਤਮ ਨਿਰਭਰ ਹੋ ਕੇ ਆਪਣੀਆਂ ਗੱਲਾਂ ਰੱਖਾਂਗਾ। ਉਹਨਾਂ ਕਿਹਾ ਕਿ ਲੋਕ ਰੋਜ਼ਾਨਾ ਮੈਨੂੰ ਪੁੱਛਦੇ ਨੇ ਕਿ ਤੁਸੀਂ 30 ਕਿਲੋ ਭਾਰ ਕਿਵੇਂ ਘਟਾਇਆ, ਤੁਸੀਂ ਆਪਣਾ ਲਾਈਫ ਸਟਾਈਲ ਸਾਂਝਾ ਕਰੋ, ਕੱਪੜਿਆਂ ਦੀ ਚੋਣ ਕਿਵੇਂ ਕਰਦੇ ਹੋ। ਇਸ ਚੈਨਲ ਤੇ ਮੈਂ ਆਪਣੇ ਨਾਲ ਸੰਬੰਧਿਤ ਹਰ ਗਾਂਝੀ ਦੱਸਾਂਗਾ ਤੇ ਡਾਈਟ ਚਾਰਟ ਵੀ ਸਾਂਝਾ ਕਰਾਂਗਾ। ਸਿੱਧੂ ਨੇ ਅੱਗੇ ਕਿਹਾ ਕਿ ਇਸ ਚੈਨਲ ਰਾਹੀਂ ਮੈਂ ਆਪਣੀ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਕਰਨ ਜਾ ਰਿਹਾ ਹਾਂ। ਇਸ ਚੈਨਲ ਨੂੰ ਪੂਰੀ ਤਰ੍ਹਾਂ ਪ੍ਰੋਫੈਸ਼ਨਲ ਤਰੀਕੇ ਨਾਲ ਚਲਾਇਆ ਜਾਵੇਗਾ। ਸਿੱਧੂ ਨੇ ਦੱਸਿਆ ਕਿ ਜਦੋਂ ਤੁਸੀਂ ਸਿਆਸਤ ਦੇ ਵਿੱਚ ਹੁੰਦੇ ਹੋ ਤਾਂ ਤੁਸੀਂ ਇੱਕ ਦਾਇਰੇ ਦੇ ਵਿੱਚ ਹੁੰਦੇ ਹੋ, ਬੰਦਿਸ਼ ਦੇ ਵਿੱਚ ਰਹਿ ਕੇ ਕੰਮ ਕਰਨਾ ਪੈਂਦਾ ਹੈ, ਪਰ ਇਸ ਤੇ ਕੋਈ ਦਾਇਰਾ, ਕੋਈ ਬੰਦਿਸ਼ ਨਹੀਂ ਹੋਵੇਗੀ। ਸਿੱਧੂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਇਹਨੂੰ ਤੈਅ ਲੋਕ ਕਰਨਗੇ ਦੋਸਤ, ਲੋਕ ਹੀ ਕਰਦੇ ਆ, ਲੋਕ ਹੀ ਰੱਬ ਹੁੰਦੇ ਆ। ਤੇ ਲੋਕਾਂ ਦੀ ਭਲਾਈ ਦੇ ਵਾਸਤੇ ਹੀ ਸਿਆਸਤ ਕੀਤੀ ਸੀ, ਕਦੇ ਵੀ ਇਹ ਧੰਦਾ ਨਹੀਂ ਸੀ। ਜ਼ਮੀਰ ਗਿਰਨ ਨਹੀਂ ਦਿੱਤਾ, ਈਮਾਨ ਵਿਕਣ ਨਹੀਂ ਦਿੱਤਾ, ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ। ਇਹਨਾਂ ਨੂੰ ਪੁੱਛ ਲਓ, ਬੱਚਿਆਂ ਨੂੰ ਇੱਕੋ ਗੱਲ ਕਹੀ ਹੈ, ਇਸ ਘਰ 'ਚ ਸਿਆਸਤ ਤੋਂ ਇੱਕ ਵੀ ਪੈਸਾ ਨਹੀਂ ਆਏਗਾ। ਇੱਕ ਵਾਰ ਮੇਅਰ ਸਾਹਿਬ ਨੇ ਟਾਈਲਾਂ ਲਾਤੀਆਂ ਸੀ ਮੇਰੇ ਘਰ ਦੇ ਬਾਹਰ, 5 ਦੀਆਂ ਸੀ, ਮੈਂ 25 ਮੋੜੇ ਸੀ। ਸਮਝੇ ਨਹੀਂ? ਮੇਰੇ ਪਿਓ ਨੇ ਮੇਰੇ ਤੋਂ ਇੱਕੋ ਹੀ ਚੀਜ਼ ਮੰਗੀ ਸੀ ਕਿ ਬੇਟਾ ਤੂੰ ਰਾਹ 'ਚ ਤੁਰਿਆ ਜਾਂਦਾ ਹੋਵੇਂ ਤੇ ਕੋਈ ਮੈਨੂੰ ਜਾਣਦਾ ਹੋਵੇ, ਉਹ ਮੁਝੇ ਜਾਣਤਾ ਹੋ ਔਰ ਉਹ ਕਹੇ ਕਿ ਭਗਵੰਤ ਸਿੰਘ ਸਿੱਧੂ ਦਾ ਬੇਟਾ ਹੈ, ਇਮਾਨਦਾਰ, ਆਪਣੇ ਪਿਓ ਦੀ ਚਿੱਟੀ ਪੱਗ ਦੇ ਉੱਤੇ ਕਦੇ ਦਾਗ ਨਹੀਂ ਲੱਗਣ ਦਿੱਤਾ। Therefore my profession has been elsewhere. ਬਦਕਿਸਮਤੀ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁਤ ਸਾਰੇ ਲੋਕ ਰਾਜਨੀਤੀ ਨੂੰ ਇੱਕ ਪ੍ਰੋਫੈਸ਼ਨ ਸਮਝ ਬੈਠੇ ਆ, ਧੰਦਾ ਸਮਝ ਬੈਠੇ। ਨਹੀਂ ਹੈ।
ਪਰ ਸਿੱਧੂ ਸਾਹਿਬ ਦੇ ਲੋਕਾਂ ਨੇ ਫਿਰ ਸਵਾਲ ਕੀਤਾ ਇਸ ਚੈਨਲ ਦੇ ਜ਼ਰੀਏ 80% ਵੀ ਸਿੱਧੂ ਸਾਹਿਬ ਦੱਸੋ ਹੁਣ ਕਦੋਂ ਆਉਣਾ ਸਿਆਸਤ, ਫਿਰ ਕੀ?
ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਕਿਹਾ ਇੱਕ ਗੱਲ ਸੁਣ ਮੇਰੀ, ਮੈਂ ਦੁਹਰਾ ਦਿੰਦਾ ਭਾਈ, ਭਾਲੇ ਦੀ ਨੋਕ ਨਾਲ ਬੰਦਾ ਸਿੱਟ ਲਓ। भाले की नोक से एक बंदा गिरता है, विष के प्याले से सेना गिरती है। गुप्त विचार प्रकट हो जाए गुरु, राष्ट्र तबाह हो जाते हैं।
ਨਹੀਂ, ਤੁਸੀਂ ਸਿਆਸਤ ਚ ਆਓਗੇ ਕਿ ਨਹੀਂ ਆਓਗੇ?
क्यों प्रकट करूं? ਮੈਂ ਕਿਹਾ ਵਕਤ ਦੱਸੇਗਾ, ਵਕਤ ਦੱਸੇਗਾ ਮੈਂ ਆਵਾਂਗਾ ਜਾਂ ਨਹੀਂ ਆਵਾਂਗਾ, ਇਹ ਤੇ ਰੱਬ ਨੂੰ ਪਤਾ।
ਅੱਛਾ, ਵਕਤ ਦੱਸੇਗਾ।
ਜਦੋਂ ਮੈਂ ਸਿਆਸਤ ਚ ਆਇਆ ਸੀਗਾ, ਮੈਂ ਸੋਚ ਕੇ ਆਇਆ ਸੀ? ਜ਼ਿੰਦਗੀ ਘਟਦੀ ਹੈ ਗੁਰੂ। Life is what happens when you making other plans. ਘਸੀਟ ਕੇ ਲਿਆਈ ਸੀ ਨਾ ਮੈਨੂੰ। ਮੈਂ ਕਹਿੰਦਾ ਮੈਂ ਕਮੈਂਟਰੀ ਕਰ ਰਿਹਾ ਸੀ ਉੱਥੇ ਪਾਕਿਸਤਾਨ, ਠੀਕ ਹੈ, ਅਫਸ਼ਾਨ ਅੰਜੁਮ ਨਾਲ ਗੂਗਲੀ ਕਰਦਾ ਹੁੰਦਾ। ਉੱਥੋਂ ਆਇਆ, ਮੈਂ ਸੋਚਿਆ ਯਾਰ ਪਤਾ ਨਹੀਂ ਇਹ 20,000 ਬੰਦੇ ਕਿੱਥੋਂ ਆਏ ਆ। ਉਹ ਮੈਨੂੰ ਲੈਣ ਆਏ ਸੀ ਤੇ।